ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Ajit Slai kdai channel ਵਿੱਚ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਆਪਾਂ ਕਟਾਵਾਂ ਵਾਲਾ V shape ਗਲਾ ਕਿਸ ਤਰ੍ਹਾਂ ਬਣਾ ਸਕਦੇ ਹਾਂ। ਇਹ ਆਪਾਂ V shape ਗਲੇ ਦੀ ਕਟਿੰਗ ਕਰਕੇ ਇਹਨੂੰ ਕੱਪੜੇ ਉੱਪਰ ਇਸ ਤਰ੍ਹਾਂ ਲਾ ਲਿਆ। ਤੁਸੀਂ ਇਹਨੂੰ ਜੇ ਤੁਹਾਡੇ ਕੋਲ ਪੇਸਟਿੰਗ ਵਾਲੀ ਬੁਕਰਮ ਹੈ ਤਾਂ ਉਹਨੂੰ ਪ੍ਰੈਸ ਨਾਲ ਵੀ ਲਾ ਸਕਦੇ ਹੋ, ਪਰ ਆਪਾਂ ਪ੍ਰੈਸ ਨਾਲ ਵੀ ਲਾ ਸਕਦੇ ਹੋ। ਇਹ ਆਪਣੇ ਕੋਲ ਕਮੀਜ਼ ਹੈ, ਆਪਾਂ ਇਹਦੇ ਸੈਂਟਰ 'ਚ ਇੱਥੇ ਕੱਟ ਲਾਇਆ ਹੋਇਆ ਹੈ ਤੇ ਪ੍ਰੈਸ ਨਾਲ ਭਾਣ ਪਾਈ ਹੋਈ ਹੈ। ਇਹਦੀ ਆਪਾਂ ਇਸ ਤਰ੍ਹਾਂ ਸਿੱਧੀ ਸਾਈਡ ਲੈ ਕੇ ਇਸ ਤਰ੍ਹਾਂ ਇਹਦਾ ਸੈਂਟਰ ਕਰਕੇ ਇਹਨੂੰ ਆਪਾਂ ਪਹਿਲਾਂ ਇਸ ਤਰ੍ਹਾਂ ਲਾਵਾਂਗੇ। ਤੁਸੀਂ ਇਹਦੇ ਇੱਥੇ ਸਿਲਾਈ ਵੀ ਲਾ ਸਕਦੇ ਹੋ ਜਾਂ ਤੁਸੀਂ ਕੋਈ ਇੱਥੇ ਪੱਗ ਪੈਨ ਵੀ ਲਾ ਸਕਦੇ ਹੋ ਤਾਂ ਕਿ ਉੱਧਰ ਉੱਧਰ ਨਾ ਹੋਵੇ ਕੱਪੜਾ। ਇਸ ਤਰ੍ਹਾਂ ਆਪਾਂ ਇੱਥੇ ਪੈਨ ਲਾ ਲਈ ਆ, ਇੱਥੇ ਵੀ ਲਾ ਸਕਦੇ ਹੋ ਤੁਸੀਂ। ਪਹਿਲਾਂ ਆਪਾਂ ਇਹਦੇ ਇੱਥੇ ਸਿਲਾਈ ਲਾਵਾਂਗੇ। ਇਸ ਤਰ੍ਹਾਂ ਆਪਾਂ ਇਹਦੇ ਸਿਲਾਈ ਲਾ ਲੈਣੀ ਹੈ। ਇਸ ਤਰ੍ਹਾਂ ਇਹ ਇਸ ਤਰ੍ਹਾਂ ਆਪਾਂ ਸਾਰੇ ਸਿਲਾਈ ਲਾ ਲਈ ਹੈ। ਪਹਿਲਾਂ ਆਪਾਂ ਵਿਚਾਲਿਓਂ ਐਕਸਟਰਾ ਕੱਪੜੇ ਨੂੰ ਕੱਟ ਦੇਣਾ ਹੈ ਇਸ ਤਰ੍ਹਾਂ। ਇਹਨੂੰ ਕੱਟਣ ਤੋਂ ਬਾਅਦ ਇੱਥੇ ਆਪਾਂ ਇਸ ਤਰ੍ਹਾਂ ਕੱਟ ਲਾਵਾਂਗੇ। ਇਸ ਤਰ੍ਹਾਂ ਸਾਰੇ।
ਕੱਟ ਲਾਉਣ ਤੋਂ ਬਾਅਦ ਇਹਨੂੰ ਆਪਾਂ ਇਸ ਤਰ੍ਹਾਂ ਸਿੱਧਾ ਕਰ ਲੈਣਾ ਸਾਰੇ ਥਾਂ ਤੋਂ। ਇਹਨੂੰ ਆਪਾਂ ਇਸ ਤਰ੍ਹਾਂ ਸਿੱਧਾ ਕਰ ਲੈਣਾ ਅਤੇ ਇਹਦੇ ਉੱਪਰ ਆਪਾਂ ਪ੍ਰੈਸ ਮਾਰ ਲੈਣੀ ਹੈ ਤਾਂ ਕਿ ਬੈਠ ਜਾਣ ਹੇਠਾਂ ਨੂੰ। ਇਹ ਆਪਣਾ ਕਟਾਵਾਂ ਵਾਲਾ ਵੀ ਨੈਕ ਬਣ ਕੇ ਤਿਆਰ ਹੈ। ਵੀਡੀਓ ਵਧੀਆ ਲੱਗੇ ਤਾਂ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।